ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅਸੀਂ ਜੋ ਅੱਜ ਦੀ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦਾ ਕੱਚੀ ਕੜਾਹੀ ਮਨਜ਼ੂਰ ਕਰਾਉਣ ਵਾਸਤੇ ਢਾਲਾ ਲੈ ਕੇ ਹਾਜ਼ਰ ਹੋਏ ਹਾਂ ਖਵਾਜੇ ਪੀਰ ਦਾ। ਇਸ ਢਾਲੇ ਦੇ ਵਿੱਚ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਕਿੱਦਾਂ ਦਿੱਤੀ ਜਾਂਦੀ ਹੈ ਔਰ ਕਿਸ ਕੰਮ ਨੂੰ ਦਿੱਤੀ ਜਾਂਦੀ ਹੈ, ਸਾਰਾ ਕੁਝ ਦੱਸਾਂਗੇ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਜੀ ਖਵਾਜਾ ਪੀਰ ਦੀ ਕੱਚੀ ਕੜਾਹੀ ਕਿਸ ਤਰ੍ਹਾਂ ਦਿੱਤੀ ਜਾਂਦੀ ਹੈ ਔਰ ਕਿਸ ਕੰਮਾਂ ਨੂੰ ਦਿੱਤੀ ਜਾਂਦੀ ਹੈ ਔਰ ਕਿਉਂ ਦਿੰਦੇ ਆ। ਤਾਂ ਦੋਸਤੋ, ਮੈਂ ਇੱਕ ਚੀਜ਼ ਤੁਹਾਨੂੰ ਖੁੱਲ੍ਹ ਕੇ ਕਲੀਅਰ ਕਰਕੇ ਦੱਸ ਦੇਵਾਂ ਕਿ ਜਿਹੜੀ ਖਵਾਜਾ ਪੀਰ ਜੀ ਦੀ ਕੜਾਹੀ ਹੈ, ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਜੋ ਹੈ ਉਹ ਇੰਨੀ ਕੁ ਪਾਵਰਫੁਲ ਕੜਾਹੀ ਜਿਹਨੂੰ ਕਿਹਾ ਜਾਂਦਾ, ਉਹ ਕੜਾਹੀ ਹੈ ਖਵਾਜਾ ਸਾਹਿਬ ਦੀ। ਜੇ ਇਸ ਕੜਾਹੀ ਦੇ ਨਾਲ ਖਵਾਜਾ ਪੀਰ ਜੀ ਬਹੁਤ ਜਲਦੀ ਖੁਸ਼ ਹੁੰਦੇ ਆ। ਬਾਕੀ ਆਪਾਂ ਜਿਹੜੀਆਂ ਚੀਜ਼ਾਂ 'ਚ ਦੇਖਦੇ ਹਾਂ ਕਿ ਖਵਾਜਾ ਪੀਰ ਜੀ ਦੇ ਬੇੜਾ ਤਾਰਿਆ ਜਾਂਦਾ ਹੈ, ਖਵਾਜਾ ਪੀਰ ਜੀ ਨੂੰ ਨਿਆਜ਼ਾਂ ਦਿੱਤੀਆਂ ਜਾਂਦੀਆਂ। ਜਿਹੜੀ ਖਵਾਜਾ ਸਾਹਿਬ ਦੀ ਕੱਚੀ ਕੜਾਹੀ ਦਿੰਦਾ ਆ, ਉਹ ਇਨਸਾਨ ਕਦੇ ਵੀ ਆਪ ਕਿਸੇ ਵੀ ਮੁਸੀਬਤ ਦੇ ਵਿੱਚ ਨਹੀਂ ਪੈਂਦਾ। ਜੇ ਕਿਸੇ ਵੀ ਇਨਸਾਨ ਦੇ ਉੱਤੇ ਕੋਈ ਮੁਸੀਬਤ ਪੈ ਜਾਵੇ, ਕੱਚੀ ਕੜਾਹੀ ਦੇਵੇ, ਉਸੇ ਸਮੇਂ ਉਹ ਉਸ ਮੁਸੀਬਤ ਦੇ ਵਿੱਚੋਂ ਨਿਕਲ ਜਾਏਗਾ। ਕੋਈ ਕੰਮ ਧੰਦਾ ਬੰਨਿਆ ਹੋਇਆ ਹੋਵੇ, ਕੰਮ ਕਾਰ ਬੰਨ੍ਹ ਦਿੱਤਾ ਹੋਵੇ ਕਿਸੇ ਪ੍ਰਕਾਰ ਦਾ, ਜਾਂ ਫਿਰ ਕੋਈ ਤੁਹਾਡੇ ਉੱਤੇ ਕੋਈ ਕੀਤੇ ਕਰਾਏ ਦਾ ਅਸਰ ਹੋਵੇ, ਤਾਂ ਵੀ ਤੁਸੀਂ ਕੱਚੀ ਕੜਾਹੀ ਦੇ ਸਕਦੇ ਆ। ਕੱਚੀ ਕੜਾਹੀ ਦੇ ਕੇ ਉਸ ਚੀਜ਼ ਨੂੰ ਉਤਾਰ ਸਕਦੇ ਆ ਆਪਣੇ ਸਿਰ ਤੋਂ। ਜੇ ਕੋਈ ਕੰਮ ਧੰਦਾ ਬੰਨਿਆ ਹੋਵੇ ਤਾਂ ਵੀ ਕੱਚੀ ਕੜਾਹੀ ਦਿੱਤੀ ਜਾਂਦੀ, ਖੁਸ਼ੀ ਨਾਲ ਵੀ ਦਿੰਦੇ ਆ ਲੋਕ। ਔਰ ਇਹ ਤੁਸੀਂ ਇੱਕ ਚੀਜ਼ ਇਹ ਦੇਖਿਓ ਕਿ ਕੱਚੀ ਕੜਾਹੀ ਦੇਣੀ ਕਿਉਂ ਚਾਹੀਦੀ ਹੈ। ਦੇਣੀ ਇਸ ਕਰਕੇ ਚਾਹੀਦੀ ਹੈ, ਇੱਕ ਤਾਂ ਖਵਾਜਾ ਸਾਹਿਬ ਬਹੁਤ ਜਲਦੀ ਖੁਸ਼ ਹੁੰਦੇ ਆ ਇਸ ਕੜਾਹੀ ਦੇ ਨਾਲ, ਦੂਜੀ ਆਪਣਾ ਜਿਹੜਾ ਕੋਈ ਆਪਣੇ ਉੱਤੇ ਕੋਈ ਭਾਰ ਹੋਵੇ ਉਹ ਛੇਤੀ ਲਿੱਥ ਜਾਂਦਾ, ਇਸ ਕਰਕੇ ਦੇਣੀ ਚਾਹੀਦੀ ਹੈ। ਔਰ ਇਹਨਾਂ ਦੇ ਨਾਲ ਖਵਾਜਾ ਸਾਹਿਬ ਬਹੁਤ ਛੇਤੀ ਮੰਨ ਲੈਂਦੇ ਔਰ ਮਨਜ਼ੂਰ ਵੀ ਬਹੁਤ ਛੇਤੀ ਹੋ ਜਾਂਦੀ ਹੈ। ਤੋ ਇਸ ਕਰਕੇ ਖਵਾਜਾ ਸਾਹਿਬ ਦੀ ਇਹ ਕੱਚੀ ਕੜਾਹੀ ਦਿੱਤੀ ਜਾਂਦੀ। ਹੁਣ ਗੱਲ ਟੌਪਿਕ 'ਤੇ ਆਉਣਾ ਕਿ ਕੱਚੀ ਕੜਾਹੀ ਦੇ ਨਾਲ ਤੁਸੀਂ ਹੋਰ ਚੀਜ਼ਾਂ ਜਿਹੜੀਆਂ ਹੈ ਕੀ ਕੀ ਕਰ ਸਕਦੇ ਆ। ਇੱਕ ਤਾਂ ਤੁਹਾਨੂੰ ਦੱਸ ਦਿੱਤਾ ਕਿ ਕੰਮਕਾਰ ਤੁਹਾਡਾ ਬੰਨਿਆ ਹੋਵੇ, ਤੁਸੀਂ ਕੰਮਕਾਰ ਖੋਲ੍ਹਣ ਵਾਸਤੇ ਕੜਾਹੀ ਦੇਣੀ ਕਿੱਦਾਂ ਉਹ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਕਿਸੇ ਵੀ ਐਤਵਾਰ ਤੋਂ ਦੇ ਸਕਦੇ ਹੋ ਇਹ ਕੱਚੀ ਕੜਾਹੀ, ਅਤੇ ਜਾਂ ਜੇਠਾ ਐਤਵਾਰ ਹੋਵੇ, ਠੀਕ ਹੈ ਜੀ। ਜੇ ਜੇਠਾ ਐਤਵਾਰ ਹੋਵੇ ਜਾਂ ਐਤਵਾਰ ਕੋਈ ਵੀ ਹੋਵੇ ਤਾਂ ਵੀ ਕੱਚੀ ਕੜਾਹੀ ਤੁਸੀਂ ਦੇ ਸਕਦੇ ਹੋ। ਕੱਚੀ ਕੜਾਹੀ ਦੇਣ ਦਾ ਤਰੀਕਾ ਕੀ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ। ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਉੱਤੇ ਜਾਂ ਤੁਹਾਡੇ ਉੱਤੇ ਕਿਸੇ ਨੇ ਕੋਈ ਐਸਾ ਬੰਧਨ ਮਾਰ ਦਿੱਤੀ, ਐਸੀ ਬੰਦਿਸ਼ ਮਾਰ ਦਿੱਤੀ ਹੈ ਜਿਹਦੇ ਨਾਲ ਤੁਹਾਡਾ ਕੋਈ ਵੀ ਕੰਮਕਾਰ ਚੱਲ ਨਹੀਂ ਰਿਹਾ, ਜਾਂ ਤੁਹਾਡਾ ਸਰੀਰ ਦਾ ਬੰਨਣ ਕਰ ਦਿੱਤਾ ਹੋਵੇ, ਤੁਹਾਡੀ ਬੁੱਧੀ ਦਾ ਬੰਨਣ ਕਰ ਦਿੱਤਾ ਹੋਵੇ, ਤੁਹਾਡੇ ਘਰ ਬਾਹਰ ਦਾ ਬੰਨਣ ਕਰ ਦਿੱਤਾ ਹੋਵੇ, ਤਾਂ ਤੁਸੀਂ ਕਿੱਦਾਂ ਇਸ ਚੀਜ਼ ਤੋਂ ਨਿਕਲ ਸਕਦੇ ਹੋ। ਤੁਸੀਂ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਦਲੀਆ ਲੈ ਲੈਣਾ, ਇੱਕ ਪੈਕਟ, ਦਸ ਕੁ ਰੁਪਏ ਦਾ ਦਲੀਏ ਦਾ ਪੈਕਟ ਆਉਂਦਾ ਬਾਜ਼ਾਰ ਤੋਂ, ਲੈ ਲੈਣਾ ਅਤੇ ਦੋ ਚਮਚ ਜਾਂ ਤਿੰਨ ਚਮਚ ਉਹਦੇ ਵਿੱਚ ਚੀਨੀ ਦੇ ਪਾ ਦੇਣੇ ਆ, ਖੰਡ ਦੇ, ਠੀਕ ਹੈ। ਖੰਡ ਦੇ ਪਾ ਕੇ ਔਰ ਇੱਕ ਚਮਚ ਤੁਸੀਂ ਦੇਸੀ ਘਿਓ ਦਾ ਪਾ ਦੇਣਾ ਆ, ਠੀਕ ਹੈ। ਔਰ ਇਹਨਾਂ ਤਿੰਨ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਚੀਨੀ ਨੂੰ ਵੀ ਅਤੇ ਜਿਹੜਾ ਤੁਸੀਂ ਘਿਓ ਪਾਇਆ ਹੋਊਗਾ ਵਿੱਚ ਉਹ ਵੀ, ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਿਫਾਫਾ ਜਿਹੜਾ ਹੋਊਗਾ ਉਹਦੇ ਵਿੱਚ ਹੀ ਪਾ ਲੈਣਾ, ਲਿਫਾਫੇ ਦਾ ਮੂੰਹ ਖੋਲ੍ਹ ਕੇ। ਤਾਂ ਤੁਸੀਂ ਕੀ ਕਰਨਾ, ਆਪਣੇ ਸਿਰ ਦੇ ਉੱਤੋਂ ਸੱਤ ਵਾਰ ਪੁੱਠੀ ਘੁਮਾ ਲੈਣੀ ਹੈ। ਜੇ ਮੰਨ ਲਓ ਤੁਹਾਨੂੰ ਲੱਗਦਾ ਕਿ ਤੁਹਾਡਾ ਆਪਣਾ ਖੁਦ ਦਾ ਕੋਈ ਕੰਮਕਾਰ ਬੰਨਿਆ ਆ, ਹੈ ਨਾ, ਤੁਹਾਡਾ ਸਰੀਰ ਦੀ ਬੰਨ੍ਹਨ ਕੀਤਾ ਹੈ, ਤਾਂ ਤੁਸੀਂ ਆਪਣੇ ਸਿਰ ਤੋਂ ਸੱਤ ਵਾਰ ਉਲਟੇ ਘੁਮਾ ਕੇ ਚੱਲਦੇ ਪਾਣੀ ਦੇ ਵਿੱਚ ਪਾ ਕੇ ਐਤਵਾਰ ਵਾਲੇ ਦਿਨ ਸ਼ਾਮ ਨੂੰ ਤੁਸੀਂ ਪਾਉਣਾ ਆ। ਨਾਲ ਤੁਸੀਂ ਲੈ ਕੇ ਜਾਣੇ ਆ ਪੰਜ ਪਤਾਸੇ, ਪੰਜ ਗੁਲਾਬ ਦੇ ਫੁੱਲ ਅਤੇ ਪੰਜ ਅਗਰਬੱਤੀਆਂ। ਇਸ ਦੇ ਨਾਲ ਇੱਕ ਲੈਣਾ ਤੁਸੀਂ ਆਟੇ ਦਾ ਦੀਵਾ, ਚਾਰ ਮੂੰਹਾਂ ਵਾਲਾ, ਜਿਹਨਾਂ ਚਮੁੱਖਾ ਦੀਵਾ ਬਣਾ ਲੈਣਾ। ਉਹਦੇ ਵਿੱਚ ਦੇਸੀ ਘਿਓ ਪਾ ਕੇ ਤੁਸੀਂ ਕੀ ਕਰਨਾ, ਜਿਹੜਾ ਦਲੀਆ ਆ ਉਹ ਤੁਸੀਂ ਚੱਲਦੇ ਪਾਣੀ ਦੇ ਵਿੱਚ ਪਾ ਦੇਣਾ। ਜਿਹੜਾ ਤੁਸੀਂ ਪਤਾਸੇ ਔਰ ਗੁਲਾਬ ਦੇ ਫੁੱਲ ਲੈ ਕੇ ਹੋਏ ਉਹ ਵੀ ਚੱਲਦੇ ਪਾਣੀ ਦੇ ਵਿੱਚ ਹੀ ਪਾਉਣੇ ਆ। ਅਤੇ ਅਗਰਬੱਤੀਆਂ ਤੁਸੀਂ ਨਹਿਰ ਦੇ ਕੰਢੇ 'ਤੇ, ਨਾਲ ਦੀਵਾ ਜਿਹੜੇ ਖਵਾਜਾ ਪੀਰ ਜੀ ਦਾ ਚਿਰਾਗ ਤੁਸੀਂ ਲੈ ਕੇ ਜਾਣਾ ਆਟੇ ਦਾ ਬਣਾ ਕੇ, ਚਮੁੱਖਾ ਜਿਹਨੂੰ ਕਹਿੰਦੇ ਆ ਦੇਸੀ ਘਿਓ ਦਾ, ਉੱਥੇ ਜਲਾ ਕੇ ਤੁਸੀਂ ਖਵਾਜਾ ਸਾਹਿਬ ਦੀ ਅੱਗੇ ਅਰਦਾਸ ਬੇਨਤੀ ਇਹ ਕਰਨੀ ਆ ਕਿ ਹੇ ਖਵਾਜਾ ਪੀਰ, ਜੋ ਵੀ ਸਾਡੇ ਸਰੀਰ ਦੇ ਉੱਤੇ ਜਾਂ ਸਾਡੇ ਘਰ-ਬਾਰ 'ਤੇ ਜਾਂ ਕੰਮਕਾਰ 'ਤੇ ਕਿਸੇ ਨੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਬੰਨ੍ਹਣ ਕੀਤਾ ਆ, ਜਾਂ ਫਿਰ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਕਾਲਾ ਜਾਦੂ ਜਾਂ ਫਿਰ ਇਲਮ ਜਾਂ ਫਿਰ ਕੋਈ ਕਿਸੇ ਨੇ ਸਾਡਾ ਕੋਈ ਵੀ ਕਾਰੋਬਾਰ ਬੰਨ੍ਹਿਆ ਹੋਵੇ, ਕਿਸੇ ਪ੍ਰਕਾਰ ਦੀ ਕੋਈ ਮੁਸ਼ਕਿਲ ਪਾਈ ਹੋਵੇ, ਤਾਂ ਤੁਸੀਂ ਸਾਨੂੰ ਇਸ ਮੁਸ਼ਕਿਲ ਦੇ ਵਿੱਚੋਂ ਕੱਢ ਲਓ ਔਰ ਸਾਡਾ ਜੋ ਵੀ ਰਸਤਾ ਆ ਸਾਫ਼ ਕਰ ਦਿਓ। ਤੁਸੀਂ ਇੰਨੀ ਅਰਦਾਸ ਬੇਨਤੀ ਕਰਕੇ ਖਵਾਜਾ ਸਾਹਿਬ ਨੂੰ ਉੱਥੇ ਆਉਣੀ ਹੈ, ਤੁਹਾਡੀ ਜਿਹੜੀ ਕੱਚੀ ਕੜਾਹੀ ਆ ਉਹ ਉਸੇ ਸਮੇਂ ਮਨਜ਼ੂਰ ਹੋ ਜਾਣੀ ਆ। ਤੁਸੀਂ ਲਗਾਤਾਰ ਪੰਜ ਕੜਾਹੀਆਂ ਸ਼ ਜਿਹੜੀਆਂ ਖਵਾਜੇ ਪੀਰ ਦੀਆਂ ਪਾਉਣੀਆਂ ਆ, ਪੰਜ ਕੜਾਹੀਆਂ ਜਿਹੜੀਆਂ ਤੁਸੀਂ ਲਗਾਤਾਰ ਜਦੋਂ ਪਾਉਂਦੇ ਰਹੇ ਪੰਜ ਐਤਵਾਰ ਨੂੰ, ਪੰਜ ਪਹਿਲੇ ਐਤਵਾਰ 'ਚ ਹੀ ਤੁਹਾਨੂੰ ਰਿਜ਼ਲਟ ਦੇਖਣਾ ਮਿਲ ਜਾਣਾ। ਜਿੱਦਾਂ ਦੂਸਰੀ ਪਾਉਂਗੇ ਤਾਂ ਵੀ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਲਗਾਤਾਰ ਜਦੋਂ ਪੰਜ ਕੜਾਹੀਆਂ ਤੁਹਾਡੀਆਂ ਪੂਰੀਆਂ ਹੋ ਗਈਆਂ, ਫਿਰ ਤੁਹਾਨੂੰ ਪੂਰਾ ਜਿਹੜਾ ਰਿਜ਼ਲਟ ਆ ਉਹ ਮਿਲ ਜਾਏਗਾ। ਖਵਾਜੇ ਪੀਰ ਦੀ ਕੱਚੀ ਕੜਾਹੀ ਦਾ ਇਹ ਫਾਇਦਾ ਦੋਸਤੋ, ਇਸ ਕੜਾਹੀ ਨੂੰ ਜ਼ਰੂਰ ਕਰਿਓ। ਜੇ ਤੁਸੀਂ ਇਸ ਮੁਸੀਬਤ 'ਚ ਫਸੇ ਹੋ ਤਾਂ ਤੁਸੀਂ ਜਲਦ ਨਿਕਲ ਜਾਓਗੇ, ਛੇਤੀ ਛੁਟਕਾਰਾ ਮਿਲ ਜਾਏਗਾ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।